ਪਹਿਲਾ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੀ ਮਾਲਜੋਗ ਸ੍ਰੀ ਜੋਤੀ ਜادت ਦੇ ਦੇਸ਼ਾ ਨਿਰਦੇਸ਼ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ بیوی ਨਸ਼ਾ ਕਰਨ ਦੇ ਆਦੀ ਨੇ ਨਸ਼ਾ ਦੇ ਵਿੱਚ ਨੇ ਤਾਂ ਤੁਰੰਤ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਮ ਪਤਾ ਪੁੱਛਿਆ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਾ ਕੀਤਾ ਸਾਨੂੰ ਜਾਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੁਸਟਵਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡਿਟੈਕਸ਼ਨ ਸੈਂਟਰ ਸਿਵਲ ਹਸਪਤਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ ਜੀ ਇਹਨਾਂ ਦੇ ਅਰਵਿੰਦਰ ਸਿੰਘ ਦੇ ਤੇ ਜਿਹੜੀ ਜੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਹੈ ਓ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਆ ਜ਼ਿੰਮੇਵਾਰ ਬੰਦਾ ਜੀ ਇੱਕ ਸੌਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੀ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਦੀ ਵੀ ਕੋਈ ਡਿਊਟੀ ਲਗਾਈ ਹੋਈ ਉੱਥੇ ਹਾਂਜੀ ਅਸੀਂ ਕਨਸਟੇਬਲ ਲਈ ਕਨਸਟੇਬਲ ਬਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਆ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਜੀ ਜੀ ਜਿਹੜਾ ਰਵਿੰਦਰ ਸਿੰਘ ਸ਼ੋਕਲੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡਿਲੀ ਵੀ ਕੰਮ ਕਰਦਾ ਜੀ ਜਿਹੜੀ ਦੀ ਵਾਈਫ ਹੈ ਹਾਊਸ ਵਾਈਫ ਆ ਇਹ ਖਾਣ ਦੀ ਆਦੀ ਸੀ ਜੇ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਤਚ ਨੇ ਨਸ਼ਾ ਕਰਨ ਦੀ ਆਦੀ ਨੇ ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ